ਇਸ ਵੇਲੇ ਗੁਰਦਾਸਪੁਰ ਸ਼ਹਿਰ ਦੀ ਸਕੀਮ ਨੰਬਰ 7 ਦੇ ਵਿੱਚ ਮੌਜੂਦ ਆ ਔਰ ਇਸ ਵੇਲੇ ਇੱਥੇ ਮਾਰਨਿੰਗ ਟਾਈਮ ਤੇ ਸਵੇਰੇ ਇੱਕ ਵੱਡੀ ਘਟਨਾ ਜਿਹੜੀ ਸਾਹਮਣੇ ਦੇਖਣ ਨੂੰ ਮਿਲੀ ਆ। ਗੁਰਦਾਸਪੁਰ ਦੇ ਐਸਐਸਪੀ ਵੀ ਮੌਕੇ ਤੇ ਮੌਜੂਦ ਨੇ। ਗੁਰਦਾਸਪੁਰ ਦੀ ਸੈਂਟਰਲ ਜੇਲ੍ਹ ਦੇ ਵਿੱਚ ਪੈਸਕੋ ਕੰਪਨੀ ਦਾ ਇੱਕ ਤੈਨਾਤ ਗੁਰਪ੍ਰੀਤ ਸਿੰਘ ਮੁਲਾਜ਼ਮ ਜਿਹੜਾ ਸੀ, ਉਹਨੇ ਉੱਥੋਂ AK-47 rifle ਜਿਹੜੀ ਹੈ ਚੋਰੀ ਕੀਤੀ ਹੈ, ਜਿਸ ਤੋਂ ਬਾਅਦ ਉਹਨੇ ਆਪਣੇ ਗੁਰਦਾਸਪੁਰ ਜ਼ਿਲ੍ਹੇ ਦੇ ਹੀ ਇੱਕ ਪਿੰਡ ਕੁੱਥੀ ਹੈ, ਜਿੱਥੇ ਜਾ ਕੇ ਉਸਨੇ ਆਪਣੀ ਸੱਸ ਅਤੇ ਆਪਣੀ ਵਾਈਫ ਨੂੰ ਜਿਹੜਾ ਮੌਤ ਦੇ ਘਾਟ ਉਤਾਰਿਆ, ਕਿਉਂਕਿ ਇੱਕ ਘਰੇਲੂ ਕਲੇਸ਼ ਦੇ ਤਹਿਤ ਇਹ ਜਿਹੜਾ ਜਵਾਨ ਸੀ ਉਹ ਦੁਖੀ ਸੀ। ਉਸ ਤੋਂ ਬਾਅਦ ਇਹ ਜਦੋਂ ਸਵੇਰੇ 3 ਵਜੇ ਦੀ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਇਸ ਕੁਆਟਰ ਜਿਹੜੇ ਨੇ ਸਕੀਮ ਨੰਬਰ 7 ਦੇ ਵਿੱਚ ਸਰਕਾਰੀ ਕੁਆਟਰ ਨੇ, ਪੁੱਡਾ ਅਪਰੂਵਡ ਕੁਆਟਰ ਨੇ, ਉਹਨਾਂ ਦੇ ਵਿੱਚ ਆ ਕੇ ਉਹ ਲੁੱਕ ਗਿਆ, ਜਿਹਦੀ ਸੂਚਨਾ ਪੁਲਿਸ ਨੂੰ ਸੀ ਔਰ AK-47 rifle ਜਿਹੜੀ ਉਹਦੇ ਕੋਲ ਸੀ। ਪੁਲਿਸ ਕਰਮਚਾਰੀਆਂ ਵੱਲੋਂ ਕਾਫੀ ਉਸ ਨੂੰ ਸਮਝਾਇਆ ਗਿਆ ਵੀ ਜਿਹੜੀ ਹੈ ਆਪਣੇ ਆਪ ਨੂੰ ਸਰੈਂਡਰ ਕਰ ਦੇਵੇ, ਲੇਕਿਨ ਉਸਨੇ ਸਰੈਂਡਰ ਕਰਨ ਦੀ ਬਜਾਏ ਜਿਹੜਾ ਆਪਣੇ ਆਪ ਨੂੰ ਗੋਲੀ ਮਾਰ ਲਈ ਹੈ। ਔਰ ਹੁਣ ਹਾਲਾਤ ਇਹ ਨੇ ਕਿ ਇਸ ਜਗ੍ਹਾ ਤੇ ਕਾਫੀ ਵੱਡੀ ਸੰਖਿਆ ਦੇ ਵਿੱਚ ਪੁਲਿਸ ਫੋਰਸ ਹੈ ਔਰ ਤਸਵੀਰਾਂ ਇੱਕ ਵਾਰੀ ਤੁਹਾਨੂੰ ਦਿਖਾਵਾਂਗੇ। ਕੈਮਰਾਮੈਨ ਨੂੰ ਕਹਾਂਗੇ ਤਸਵੀਰਾਂ ਉਧਰ ਦੀਆਂ ਦਿਖਾਈਆਂ ਜਾਣ ਇੱਕ ਵਾਰੀ ਕਿ ਕਿਸ ਤਰੀਕੇ ਦੇ ਨਾਲ ਇੱਥੇ ਪੁਲਿਸ ਕਰਮਚਾਰੀਆਂ ਦੀਆਂ ਗੱਡੀਆਂ ਜਿਹੜੀਆਂ ਨੇ ਉਹ ਲੱਗੀਆਂ ਹੋਈਆਂ ਨੇ। ਔਰ ਇਹ ਉਹ ਜਗ੍ਹਾ ਵਾ ਜਿੱਥੇ ਉਸ ਵਿਅਕਤੀ ਵੱਲੋਂ, ਗੁਰਪ੍ਰੀਤ ਸਿੰਘ ਵਿਅਕਤੀ ਵੱਲੋਂ ਆਪਣੇ ਆਪ ਨੂੰ ਗੋਲੀ ਮਾਰੀ ਗਈ ਹੈ, ਕਿਉਂਕਿ ਘਰੇਲੂ ਕਲੇਸ਼ ਜਿਹੜਾ ਸੀ ਉਹ ਲਗਾਤਾਰ ਇਹਨਾਂ ਦਾ ਚੱਲ ਰਿਹਾ ਸੀ। ਔਰ ਐਸਐਸਪੀ ਅਦਿੱਤਿਆ ਕੁਮਾਰ ਜਿਹੜੇ ਨੇ ਉਹ ਮੌਕੇ ਤੇ ਨੇ, ਕਿਉਂਕਿ ਗੁਰਦਾਸਪੁਰ ਦੇ ਸੈਂਟਰਲ ਜੇਲ੍ਹ ਦੇ ਵਿੱਚ ਗੇਟ ਦੇ ਉੱਤੇ ਇਹ ਮੁਲਾਜ਼ਮ ਤੈਨਾਤ ਸੀ ਔਰ ਪੈਸਕੋ ਕੰਪਨੀ ਦਾ ਇਹ ਮੁਲਾਜ਼ਮ ਹੈ ਜਿਸ ਨੇ ਆਪਣੀ ਆਜੀਵਨ ਲੀਲਾ ਜਿਹੜੀ ਆ ਉਹ ਸਮਾਪਤ ਕਰ ਲਈ ਹੈ।
ਦੇ ਆਸ-ਪਾਸ ਮੈਰਿਜ ਹੋਈ ਸੀ ਤੇ ਇਹ ਮੇਰੀ ਸਿਸਟਰ ਨੂੰ ਜਦੋਂ ਵੀ ਮੈਰਿਜ ਹੋਈ ਤੇ ਇਹ ਮੈਂਟਲੀ ਤੇ ਫਿਜ਼ੀਕਲੀ ਟੌਰਚਰ ਕਰਦਾ ਸੀ। ਦੋ ਤਿੰਨ ਵਾਰੀ ਮੇਰੀ ਸਿਸਟਰ ਕਈ ਕਾਫੀ ਸੀਰੀਅਸ ਹੋ ਕੇ ਆਂਦੀ ਰਹੀ ਆ। ਫਿਰ ਮੇਰੀ ਮਦਰ ਨੇ ਪੁਲਿਸ ਕੰਪਲੇਨ ਵੀ ਕੀਤੀ, ਇਹਦਾ ਰਾਜ਼ੀਨਾਮਾ ਵੀ ਹੋ ਜਾਂਦਾ ਰਿਹਾ, ਇਹ ਫੇਰ ਉਦਾਂ ਹੀ ਕਰਦਾ ਰਿਹਾ ਜਾ ਕੇ। ਫਾਈਨਲੀ ਜਦੋਂ ਮੇਰੇ ਬ੍ਰਦਰ ਦੀ ਡੈਥ ਹੋਈ ਆ 2020 ਦੇ ਵਿੱਚ, ਤੇ ਮੰਮੀ ਰਹਿ ਗਏ ਇਕੱਲੇ, ਤੇ ਮੰਮੀ ਨੇ ਆਖਿਆ ਕਿ ਮੇਰੇ ਕੋਲ ਇਹਦੇ ਨਾਲ ਨਹੀਂ ਨਿਪਟਿਆ ਜਾਂਦਾ, ਤੇ ਉਹਨਾਂ ਨੇ ਸਿਸਟਰ ਨੂੰ ਕਿਹਾ ਕਿ ਤੂੰ ਫਿਰ ਮੇਰੇ ਕੋਲ ਰਹਿ ਲਾ।
ਤੇ ਦੋਨਾਂ ਦੀ ਡੈਥ ਹੋ ਗਈ ਸੀ, ਤੁਹਾਡੀ
ਹਾਂ, ਮਦਰ ਦੀ ਵੀ ਡੈਥ ਹੋ ਗਈ ਤੇ ਸਿਸਟਰ ਦੀ ਵੀ ਹੋ ਗਈ ਡੈਥ।
ਤੁਸੀਂ ਕਿੱਥੇ ਰਹਿੰਦੇ ਹੋ?
ਅਸੀਂ ਧਾਰੀਵਾਲ ਆ ਮੇਰਾ।
ਤੇ ਤੁਹਾਨੂੰ ਇਨਫੋਰਮੇਸ਼ਨ ਕਿੱਦਾਂ ਮਿਲੀ?
ਮੈਨੂੰ ਰਾਤ ਦੇ 3 ਵਜੇ ਫੋਨ ਆਇਆ ਮੇਰੇ ਬ੍ਰਦਰ ਦਾ, ਕਜ਼ਨ ਬ੍ਰਦਰ ਦਾ।
ਕਿਹੜਾ ਪਿੰਡ ਸੀ ਇੱਥੇ ਵਾਰਦਾਤ ਹੋਈ ਹੈ?
ਹਾਂਜੀ, ਖੁੱਤੀ ਗਾਲੜੀ ਦੇ ਨਾਲ।
ਦਰਾਂਗਲੇ ਥਾਣੇ 'ਚ ਪੈਂਦਾ?
ਹਾਂਜੀ, ਹਾਂਜੀ।
ਸੋ ਇਹ ਫੈਮਿਲੀ ਸੀ ਜੀ ਜਿਹੜੀ ਆਪਣਾ ਸਿਸਟਰ ਹੈ ਉਹਨਾਂ ਦੇ, ਔਰ ਜਿਨ੍ਹਾਂ ਨੇ ਪੂਰੀ ਜਾਣਕਾਰੀ ਦਿੱਤੀ ਹੈ ਔਰ ਦੱਸਿਆ ਕਿ ਇਹਨਾਂ ਦੀ ਸਿਸਟਰ ਹੈ ਜਿਹਨੂੰ ਮੌਤ ਦੇ ਘਾਟ ਉਤਾਰਿਆ ਗਿਆ ਔਰ ਨਾਲ ਇਹਨਾਂ ਦੀ ਮਾਤਾ ਜੀ ਹੈ ਜਿਨ੍ਹਾਂ ਦੇ ਨਾਲ ਜਿਹੜਾ ਕਿ ਉਹ AK-47 ਦੇ ਨਾਲ ਜਿਨ੍ਹਾਂ ਦਾ ਕਤਲ ਕਰ ਦਿੱਤਾ ਗਿਆ। ਔਰ ਹੋਰ ਵੀ ਅਪਡੇਟ ਜਾਣਕਾਰੀ ਜਿਹੜੀ ਹੈ ਐਸਐਸਪੀ ਗੁਰਦਾਸਪੁਰ ਅਦਿੱਤਿਆ ਜੀ ਕੋਲ ਲੈਂਦੇ ਆ। ਸੋ ਗੁਰਦਾਸਪੁਰ ਸ਼ਹਿਰ ਦੀ ਸਕੀਮ ਨੰਬਰ 7 ਦੇ ਉਸ ਫਲੈਟਾਂ ਦੇ ਵਿੱਚ ਮੌਜੂਦ ਹਾਂ ਜਿੱਥੇ ਸਵੇਰੇ ਵਾਰਦਾਤ ਜਿਹੜੀ ਵਾਪਰੀ ਹੈ। ਤਸਵੀਰਾਂ ਜਿਹੜੀਆਂ ਤੁਹਾਨੂੰ ਕੈਮਰੇ ਦੇ ਵਿੱਚ ਦਿਖਾਵਾਂਗੇ, ਕਿਉਂਕਿ ਆਲਰੇਡੀ ਜਿਹੜੀਆਂ ਅਸੀਂ ਵੀਡੀਓ ਆ ਉਹ ਤੁਹਾਨੂੰ ਆਲਰੇਡੀ ਅਪਡੇਟ ਕਰ ਚੁੱਕੇ ਹਾਂ। ਔਰ ਗੁਰਦਾਸਪੁਰ ਸ਼ਹਿਰ ਦਾ ਇਹ ਸਕੀਮ ਨੰਬਰ 7 ਏਰੀਆ, ਜਿਸ ਜਗ੍ਹਾ ਤੇ ਉਸ ਪੈਸਕੋ ਕੰਪਨੀ ਦੇ ਕਰਮਚਾਰੀ ਵੱਲੋਂ ਆਪਣੀ ਜੀਵਨ ਲੀਲਾ ਜਿਹੜੀ ਆ ਸਮਾਪਤ ਕਰ ਲਈ ਗਈ ਹੈ। ਬਿਲਕੁਲ ਸਾਹਮਣੇ ਤਸਵੀਰ ਦੇ ਵਿੱਚ ਜੇਕਰ ਫੋਕਸ ਕਰਦੇ ਹੋ, ਦਿਖਾਇਆ ਜਾਵੇਗਾ ਵੀ ਬਲੱਡ ਜਿਹੜਾ ਇਸੇ ਜਗ੍ਹਾ ਤੇ ਜਿਹੜਾ ਐਟਸੇ ਸਪੌਟ ਤੇ ਜਿਹੜਾ ਉਸਨੇ ਆਪਣੇ ਆਪ ਨੂੰ ਗੋਲੀ ਮਾਰੀ ਹੈ ਔਰ ਪੁਲਿਸ ਕਰਮਚਾਰੀ ਜਿਹੜੇ ਨੇ ਉਸ ਮੌਕੇ ਤੇ ਤੈਨਾਤ ਨੇ ਔਰ ਐਸਐਸਪੀ ਅਦਿੱਤਿਆ, ਗੁਰਦਾਸਪੁਰ ਦੇ ਐਸਐਸਪੀ ਅਦਿੱਤਿਆ ਵੱਲੋਂ ਇਸ ਬਾਰੇ ਪੂਰੀ ਵਿਆਖਿਆ ਕੀਤੀ ਗਈ ਹੈ ਔਰ ਪੂਰਾ ਬਰੀਫ ਕਰਕੇ ਗਏ ਨੇ ਔਰ ਕਿਸ ਤਰੀਕੇ ਦੇ ਨਾਲ ਜਿਹੜਾ ਸੈਂਟਰਲ ਜੇਲ੍ਹ ਗੁਰਦਾਸਪੁਰ ਦੇ ਪੈਸਕੋ ਕੰਪਨੀ ਦੇ ਵਿੱਚ ਇਹ ਮੁਲਾਜ਼ਮ ਤੈਨਾਤ ਸੀ ਔਰ ਉਸਨੇ ਜਿਹੜਾ AK-47 rifle ਜਿਹੜੀ ਉੱਥੋਂ ਚੋਰੀ ਕਰਕੇ ਉਸ ਤੋਂ ਬਾਅਦ ਆਪਣੀ ਸੱਸ ਨੂੰ ਔਰ ਆਪਣੀ ਵਾਈਫ ਨੂੰ ਜਿਹੜਾ ਮੌਤ ਦੇ ਘਾਟ ਉਤਾਰਿਆ ਔਰ ਉਸ ਤੋਂ ਬਾਅਦ ਉਹਨੇ ਆਪਣੀ ਜੀਵਨ ਲੀਲਾ ਜਿਹੜੀ ਆ ਉਹ ਇਸੇ ਫਲੈਟਾਂ ਦੇ ਵਿੱਚ ਜਿਹੜੀ ਆ ਉਹ ਸਮਾਪਤ ਕਰ ਲਈ ਹੈ। ਕੈਮਰਾ
ਕਤਲ ਕਰਕੇ ਆਇਆ ਸੀਗਾ।
ਤੇ ਡਾਲੀਆ ਮਿਰਜਾਨਪੁਰ।
ਨਹੀਂ, ਕੁਝ ਵੀ ਨਹੀਂ ਕਰਨਾ।
ਥੋੜਾ ਬਾਹਰ ਬਾਹਰ। ਕਿੱਥੋਂ ਦਾ ਬੰਦਾ ਰਹਿਣ ਵਾਲਾ ਹੈਗਾ ਸੀਗਾ, ਕਿੱਥੇ ਇਹਨੇ ਕਤਲ ਕੀਤਾ ਤੇ ਕੀ
ਇਹ ਸਾਰੀ ਸਾਰੀ ਘਟਨਾ ਨੂੰ ਕਿੱਦਾਂ ਜਾ ਜੀ ਜੀ ਸਰ।
ਦੇਖੋ, ਜਿਹੜਾ ਇਹਦਾ ਨਾਮ ਗੁਰਪ੍ਰੀਤ ਸਿੰਘ ਹੈ, ਆਹ ਡਾਲੀਆ ਮਿਰਜਾਨਪੁਰ ਜਿਹੜਾ ਹੈਗਾ, ਗੁਰਦਾਸਪੁਰ ਦਾ ਹੀ ਰਹਿਣ ਵਾਲਾ ਹੈਗਾ, ਐਕਸ ਸਰਵਿਸਮੈਨ ਹੈਗਾ ਐਂਡ ਪ੍ਰੈਜ਼ੈਂਟਲੀ ਆ ਜਿਹੜਾ ਹੈਗਾ ਪੈਕਸੋ ਦੇ ਵਿੱਚ ਜਿਹੜੀ ਹੈਗੀ ਜੇਲ੍ਹ ਸਿਕਿਉਰਿਟੀ ਹੈ, ਉੱਥੇ ਇਹ ਕੰਮ ਕਰ ਰਿਹਾ ਸੀ।
ਜੀ।
ਸਾਨੂੰ ਲੇਟ ਨਾਈਟ ਇਨਫੋਰਮੇਸ਼ਨ ਆਈ ਕਿ ਬਈ ਇਸ ਤਰੀਕੇ ਨਾਲ ਹੈਗਾ, ਉਹ ਜੇਲ੍ਹ ਤੋਂ ਵੈਪਨ ਲੈ ਗਿਆ ਇਹਨੇ, ਜਿਹੜਾ ਹੈਗਾ ਦਵਾਂਗਲਾ ਪੁਲਿਸ ਜੁਰਿਸਡਿਕਸ਼ਨ ਦੇ ਵਿੱਚ ਆਪਣੀ ਜਿਹੜੀ ਵਾਈਫ ਹੈ ਔਰ ਉਹਦੀ ਜੋ ਮਦਰ ਹੈਗੀ, ਆਪਣੀ ਸਾਸ ਨੂੰ ਉਹਨੂੰ ਸ਼ੂਟ ਕਰਤਾ। ਇਮੀਡੀਏਟਲੀ ਜਿਹੜੀ ਹੈਗੀ ਸਾਡੀ ਟੀਮਾਂ ਇਮੀਡੀਏਟਲੀ ਜਿਹੜੇ ਡੀਐਸਪੀ ਦੀਨਾਨਗਰ, ਐਸਐਚਓ ਸਿਟੀ, ਐਸਪੀਡੀ ਸਾਹਿਬ, ਸਾਰੀ ਸਾਡੀ ਟੀਮਾਂ ਜਿਹੜੀ ਮਲਟੀਪਲ ਅਸੀਂ ਸੂਬੇ ਦੇ ਜਿਹੜੇ ਹੈਗੇ ਮਲਟੀਪਲ ਟੀਮਾਂ along with SSG team, SSG and SOG ਦੀ ਜਿਹੜੀ ਟੀਮ ਹੈਗੀ, ਅਸੀਂ ਜਿਹੜਾ ਹੈਗਾ ਪੂਰੇ ਜ਼ਿਲ੍ਹੇ ਦੇ ਵਿੱਚ ਜਿਹੜਾ ਹੈਗਾ ਕੋਰਡਨ ਐਂਡ ਸਰਚ, ਜਿਹੜਾ ਹੈਗਾ ਕੰਬਿੰਗ ਆਪਰੇਸ਼ਨ ਕੀਤਾ। Then ਸਾਡੀ ਇੱਕ ਟੀਮ ਇੱਥੇ ਆਈ, ਸਾਨੂੰ ਜਿੱਥੇ ਵੀ ਐਸਐਚਓ ਸਾਹਿਬ ਇੱਥੇ ਸੀਗੇ ਐਂਡ ਇਹਨਾਂ ਨੇ ਜਦੋਂ ਇਹਦੇ ਪਤਾ ਚੱਲਿਆ ਤਾਂ ਇਮੀਡੀਏਟਲੀ ਜਿਹੜਾ ਹੈਗਾ ਸਾਰੀ ਟੀਮਾਂ ਨੇ ਆ ਕੇ ਇੱਥੇ ਕੋਰਡਨ ਆਫ ਕਰ ਲਿਆ ਸੀ। ਅਸੀਂ ਇਹਦੇ ਨਾਲ, ਮੈਂ ਪਰਸਨਲੀ ਇਹਦੇ ਨਾਲ ਇਹਨੂੰ ਗੱਲ ਕਰਕੇ ਕਨਵਿੰਸ ਕਰਨ ਦੀ ਕੋਸ਼ਿਸ਼ ਕੀਤੀ, ਸਾਡੇ ਐਸਐਚਓ ਸਾਹਿਬ ਨੇ ਕੀਤੀ, ਇਵਨ ਐਸਪੀਡੀ ਸਾਹਿਬ ਨੇ ਕੀਤੀ। ਅਸੀਂ ਪੂਰਾ ਐਫਰਟ ਕੀਤਾ ਇਹਨਾਂ ਨੂੰ ਕਨਵਿੰਸ ਕਰਨ ਦਾ, ਬਟ ਅਨਫੋਰਚੂਨੇਟਲੀ ਇਹਨੇ ਜਿਹੜਾ ਹੈਗਾ ਸੁਸਾਈਡ ਕਰ ਲਿਆ।
AK-47 ਸੀ ਕੋਲ ਸਰ?
ਜੀ ਜੀ।
ਸਰ, ਕਿੱਥੋਂ AK-47?
ਦੇਖੋ, ਉਹ ਜੇਲ੍ਹ ਗਾਰਡ ਡਿਊਟੀ 'ਚ ਹੈਗਾ, ਬਾਕੀ ਸਾਰੀ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹੈਗੇ।
ਆਰੋਪੀ ਦਾ ਕੀ ਕਾਰਨ ਦੱਸਿਆ ਮਾਰਨ ਦਾ?
ਦੇਖੋ, ਐਜ਼ ਆਫ now investigation ਚੱਲ ਦੇਖ ਰਹੇ ਹੈਗੇ, ਬਟ ਪ੍ਰਾਈਮਾ ਫੇਸਾਈ ਜਿਹੜਾ ਹੈਗਾ ਇਹਦੀ ਵਾਈਫ ਦੇ ਨਾਲ ਕੋਈ ਜਿਹੜਾ ਡਿਸਪਿਊਟ ਜਿਹੜਾ ਹੈਗਾ ਉਹ ਕੋਰਟ ਦੇ ਵਿੱਚ ਚੱਲ ਰਿਹਾ ਹੈਗਾ।
ਜਦੋਂ ਪੁਲਿਸ
ਸਰ, ਇਹ ਮਰ ਗਿਆ ਜੀ? ਸਰ, ਇਹ ਮਰ ਗਿਆ ਜੀ?
ਨਹੀਂ, ਨਹੀਂ, ਨਹੀਂ ਜੀ, ਐਜ਼ ਆਫ now ਇਹੋ ਜਿਹਾ ਕੋਈ ਨਹੀਂ ਹੈ ਜੀ। ਅਸੀਂ ਇਹਨਾਂ ਨੂੰ ਪੂਰੇ ਕਨਵਿੰਸ ਕੀਤਾ ਹੈਗਾ ਐਂਡ ਅਸੀਂ ਸਾਡਾ, ਕਿਉਂਕਿ ਤੁਸੀਂ ਦੇਖ ਸਕਦੇ ਹੈਗੇ ਕਿ 7 ਨੰਬਰ ਸਕੀਮ ਬੜੀ ਵੀਆਈਸੀ ਸਕੀਮ ਹੈਗੀ ਐਂਡ ਇੱਥੇ ਕਾਫੀ ਸਾਰੇ ਫਲੈਟਸ ਹੈਗੇ, ਕਾਫੀ ਸਾਰੇ ਲੋਕ ਹੈ, ਤਾਂ ਉਹਨਾਂ ਦੀ ਸੇਫਟੀ ਕਰਕੇ ਅਸੀਂ ਚਾਰੋਂ ਤਰਫੋਂ ਇਹਨਾਂ ਨੂੰ ਕੋਰਡਨ ਕੀਤਾ ਹੈਗਾ। ਅਸੀਂ ਪੂਰੀ ਜਿਹੜਾ ਹਰ ਇੱਕ ਜਿਹੜਾ ਪੁਆਇੰਟ ਅਸੀਂ ਸੀਲ ਕਰ ਲਿਆ ਸੀਗਾ। ਅਸੀਂ ਇਹਨਾਂ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਐਂਡ ਪੂਰਾ ਅਸੀਂ ਜਿਹੜਾ ਪਬਲਿਕ ਸੇਫਟੀ ਐਂਡ ਸਿਕਿਉਰਿਟੀ ਨੂੰ ਮੇਨਟੇਨ ਕਰਨ ਵਾਸਤੇ ਅਸੀਂ ਜਿਹੜਾ ਮਿਨੀਮਮ ਜਿਹੜਾ ਹੈਗਾ ਅਸੀਂ ਟਰਾਈ ਕੀਤਾ ਕਿ ਵੀ ਇਹਨਾਂ ਨੂੰ ਇਹਨਾਂ ਨੂੰ ਕਨਵਿੰਸ ਕਰਕੇ ਇਹਨੂੰ ਸਰੈਂਡਰ
ਆਪਣੀ ਸਿਰ 'ਚ ਗੋਲੀ ਮਾਰੀ ਨੇ?
ਸਾਰੀ ਡੈਥ ਹੋ ਗਈ ਇਹਦੀ?
ਜੀ, ਇਹਦੀ ਜਬ ਉਹ ਅਸੀਂ ਇਸ ਚੀਜ਼ ਨੂੰ ਇਨਵੈਸਟੀਗੇਟ ਕਰ ਰਹੇ ਹਾਂ।
ਸਰ, ਸਿਰ 'ਚ ਗੋਲੀ ਮਾਰੀ ਨੇ ਆਪਣੇ ਆਪ ਨੂੰ?
ਇਹਦੇ ਸ਼ਾਟ ਜਿਹੜਾ ਹੈਗਾ, ਇੱਕ ਸ਼ਾਟ
ਗੋਲੀ ਮਾਰਨ ਦਾ ਕਾਰਨ ਕੀ ਲੱਗਾ ਵੀ ਸੱਸ ਨੂੰ ਸਰ?
ਤੇ ਦੇਖੋ, ਉਹ ਆਲਰੇਡੀ ਲਿਟੀਗੇਸ਼ਨ ਜਿਹੜਾ ਹੈਗਾ, ਇਹਨੇ ਜਿੰਨੀ ਜਿਤਨੀ ਸਾਡੇ ਨਾਲ ਇਹਨਾਂ ਦੀ ਗੱਲ ਹੋਈ ਹੈ, ਉਹਦੇ ਚ ਇਹਦੀ ਜਿਹੜੀ ਹੈਗੀ ਲਿਟੀਗੇਸ਼ਨ ਜਿਹੜੀ ਹੈਗੀ ਉਹ ਚੱਲ ਰਹੀ ਹੈਗੀ ਵਾਈਫ ਦੇ ਨਾਲ, ਇਹਨਾਂ ਦਾ ਫੈਮਿਲੀ ਡਿਸਪਿਊਟ ਹੈ, ਇਸ ਕਰਕੇ ਜਿਹੜਾ ਹੈਗਾ ਉਹ ਹੈ।